ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ।
ਆ
ਅੱਜ ਤੂੰ ਬਣਾਉਣ ਡਈ ਆ ਪੂੜੀਆਂ ਤੇ ਚਣੇ, ਤੇ ਜ਼ੁਕਾਮ ਤੇ ਅੱਗੇ ਹੋਇਆ, ਬੁਖਾਰ ਮੈਨੂੰ ਚੜਿਆ, ਤੇ ਤੇਰੇ ਦਾ ਵੀ ਖਾ ਕੇ ਹੋਰ ਤਲੀਆਂ ਚੀਜ਼ਾਂ ਤੇ ਮੁੜ ਕੇ ਫੇਰ ਬਿਮਾਰ ਹੋ ਜੇ।
ਹਾਂ। ਆਏ ਹਾਏ, ਮੈਂ ਤੁਹਾਡੀ ਸੁੱਖ ਮੰਗਦੀ ਆ, ਤੁਹਾਡਾ ਦੁੱਖ ਨਹੀਂ ਮੰਗਦੀ।
ਹਾਂ,
ਤੁਸੀਂ ਤੇ ਪੁ- ਪੁੱਠੇ ਪਾਸੇ ਸੋਚ ਲੈ ਜਾਂਦੇ ਆ।
ਤੇ ਪੁੱਠੇ ਪਾਸੇ ਨਹੀਂ ਸੋਚ, ਤੂੰ ਥੋੜਾ ਮੈਨੂੰ ਪੁੱਛ ਤੇ ਲੈਂਦੀ ਵੀ ਬਣਾ ਲਾਂ ਕਿ ਨਾ ਬਣਾ ਲਾਂ।
ਕਈ ਵਾਰ ਪਤਾ ਕੀ ਹੁੰਦਾ ਵਾ, ਜਦੋਂ ਅਸੀਂ ਬਿਮਾਰ ਹੁੰਦੇ ਆ ਨਾ, ਉਦੋਂ ਕੋਈ ਚੀਜ਼ ਇਦਾਂ ਦੀ ਖਾ ਲਈਏ ਨਾ, ਛੇਤੀ ਆਰਾਮ ਆ ਜਾਂਦਾ ਵਾ।
ਹੂੰ। ਅੱਛਾ, ਜਿਸ ਤਰ੍ਹਾਂ ਕਹਿੰਦੇ ਹੁੰਦੇ ਵੀ ਉਹ ਖਾਂਸੀ ਲੱਗੀ ਹੋਵੇ ਤੇ ਉਹ ਗੋਲ ਗੱਪੇ ਖਾ ਲਓ ਤੇ ਠੀਕ ਹੋ ਜੇ।
ਗੋਲ ਗੱਪੇ ਖਾ ਲਓ। ਹਾਂ, ਇਦਾਂ ਵੀ ਹੋ ਜਾਂਦਾ ਕਈ ਵਾਰ।
ਅੱਛਾ,
ਹੁਣ ਮੈਂ ਆਟਾ ਗੁੰਨਿਆ ਵਾ ਫੁਲਕੇ ਲਾਉਣ ਵਾਸਤੇ ਵੀ।
ਉਹ ਪੱਖਾ ਲਾਗੇ ਛੱਡਿਆ ਨਹੀਂ ਤੂੰ ਪਰਿਓ?
ਪੱਖਾ ਤਾਂ ਮੈਂ ਵੀ ਬਲੌਗ ਦਾ ਕਰਕੇ ਨਹੀਂ ਛੱਡਿਆ।
ਅੱਛਾ, ਵੀ ਆਵਾਜ਼ ਆਉਣੀ ਆ।
ਆਵਾਜ਼ ਵੀ ਆਉਣੀ ਤੇ ਫਿਰ ਧੂੰਆਂ ਜਿਹਾ ਬੜਾ ਹੋ ਜਾਂਦਾ ਨਾ, ਤੇ ਮੈਂ ਕਿਹਾ ਖਿੱਚਦਾ ਵਾ।
ਹਾਂ ਹਾਂ, ਆਹੋ, ਇਹ ਅੰਦਰ ਨੂੰ ਖਿੱਚਦਾ ਸੱਚ।
ਦਾਲ ਵੀ ਬਣਾ ਲਈ ਆ ਆਵੇ, ਚਣੇ ਵੀ ਬਣਾ ਲਏ ਆ, ਦੁੱਧ ਨੂੰ ਵੀ ਉਬਾਲਾ ਦਵਾ ਲਿਆ ਵਾ, ਠੰਡਾ ਹੋਊ ਤੇ ਇਹਨੂੰ ਜਾਗ ਲਾ ਦੇਣੀ ਆ।
ਹਾਂ ਆ ਅੱਛਾ,
ਠੀਕ ਆ, ਤੇ ਮੈਂ ਕਿਹਾ ਆਟਾ ਵੀ ਗੁੰਨ ਲਿਆ ਵੀ ਫੁਲਕੇ ਜੇ ਲਾਉਣੇ ਹੋਣਗੇ ਤੇ ਫੁਲਕੇ ਖਾ ਲੈਣਗੇ, ਤੇ ਜਿਹਨੇ ਪੂੜੀਆਂ ਖਾਣੀਆਂ ਉਹ ਪੂੜੀਆਂ ਖਾ ਲੇ।
ਠੀਕ ਠੀਕ ਆ।
ਜੇ ਤੁਹਾਨੂੰ ਡਰ ਵਾ ਵੀ ਮੈਨੂੰ ਇਹ ਬਿਮਾਰ ਕਰਨ ਲੱਗੀ ਮੇਰੀ ਘਰ ਦੀ, ਫੇਰ ਤੁਸੀਂ ਦੱਸ ਦਿਓ, ਮੈਂ ਤੁਹਾਨੂੰ ਫੁਲਕਾ ਲਾ ਦਿੰਦੀ ਹਾਂ।
ਹਾਂ, ਚੱਲ ਇਹੋ ਹੁਣ ਖਾ ਲਾਂਗੇ ਕਿ ਹੁਣ ਤੇਰੇ ਹੱਥ ਦੀਆਂ ਕੱਢੀਆਂ ਹੋਈਆਂ ਪੂੜੀਆਂ ਕਿਤੇ ਖਾ ਕੇ ਤੇ ਵੇਖਾਂ ਭਲਾ।
ਹਾਂ, ਆਹੋ, ਅੱਗੇ ਤਾਂ ਭਲਾ ਕਦੀ ਖਾਧੀਆਂ ਨੇ, ਤੇ ਹਫ਼ਤਾ ਨਹੀਂ ਹੋਇਆ ਉਦੋਂ ਖਾਧੀਆਂ ਹੈਗੀਆਂ।
ਉਹਨੇ ਤੇ ਖਾ ਕੇ ਬਿਮਾਰ ਕੀਤਾ।
ਉਦੋਂ ਤਾਰੀਫਾਂ ਕਰਦੇ ਨਹੀਂ ਥੱਕਦੇ ਵੀ ਇੰਨੀਆਂ ਸੋਹਣੀਆਂ ਬਣਾਈਆਂ ਪੂੜੀਆਂ, ਇੰਨੀ ਸੋਹਣੀ ਸਬਜ਼ੀ ਬਣਾਈ ਆ, ਤੇ ਅੱਜ ਕਹਿ ਤਾ ਮੈਨੂੰ ਬਿਮਾਰ ਕਰ ਦੇਣ ਲੱਗੀ।
ਨਹੀਂ ਨਹੀਂ, ਬਾਹਲੀਆਂ ਵਧੀਆ। ਨਹੀਂ ਨਹੀਂ, ਬਹੁਤ ਸੋਹਣੀ ਸਬਜ਼ੀ। ਵਿਖਾਲ ਕਿੱਦਾਂ ਦੀ ਬਣਾਈ ਪਹਿਲਾਂ?
ਸਬਜ਼ੀ ਤਾਂ ਤਕਰੀਬਨ ਸਾਰਿਆਂ ਖਾ ਲਈ ਹੈ ਸਬਜ਼ੀ, ਤੇ ਪਨੀਰ ਪਾਇਆ ਵਿੱਚ, ਚਣੇ ਪਾਏ ਆ ਚਣਿਆਂ ਦੀ।
ਅੱਛਾ, ਲੈ ਵਾਕਿਆ।
ਆਹ ਦਾਲ ਬਣਾਈ ਆ ਮਾਵਾਂ ਦੀ।
ਅੱਛਾ,
ਆਹ ਵੇਖੋ ਕੁੱਕਰ ਭਰਿਆ, ਇਹਦੇ ਨਾਲ ਹੁਣ ਸ਼ਾਮਾਂ ਨੂੰ ਚੌਲ ਬਣਾਵਾਂਗੇ।
ਠੀਕ ਆ ਜੀ, ਧੰਨਵਾਦ।
ਠੀਕ ਆ।
ਕਿਹੜੇ ਬਣਾਉਣੇ ਆ? ਗਿਆਰਾਂ ਇੱਕੀ ਦੇ?
ਆਹੋ, ਉਹ ਤੇ ਗਿਆਰਾਂ ਕਿਹਦੇ ਬਣਨੇ, ਪਰ ਜਿਹੜੇ ਤੁਸੀਂ ਖਾਣੇ ਹੋਣਗੇ ਦਾਲ ਨਾਲ ਫਿੱਕੇ ਜਾਂ ਲੂਣ ਵਾਲੇ, ਕੋਈ ਵੀ ਖਾਣੇ ਹੋਣਗੇ ਤਾਂ ਖਾ ਸਕਦੇ ਆ।
ਠੀਕ ਆ।
ਤੁਸੀਂ ਤਾਂ ਤਰ੍ਹਾਂ ਮੇਰਾ ਦਿਲ ਹੀ ਤੋੜ ਕੇ ਰੱਖ ਦਿੱਤਾ ਵਾ।
ਨਹੀਂ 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 ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਹੂੰ ਹੂੰ ਤੁਸੀਂ ਕਹਿ ਤਾ ਮੈਨੂੰ ਬਿਮਾਰ ਕਰਨਾ, ਉਹ ਅਜੇ ਆ।
ਕੋਈ ਨਹੀਂ, ਖਾ ਲਾਂਗੇ ਇਹੀ। ਉਹਦੇ ਚੱਲ ਮਜ਼ਾਕ ਨਾ ਯਾਰ, ਕਈ ਕੁਛ ਕਹਿ ਲਈਦਾ ਵਾ।
ਹੂੰ ਚੱਲ ਉਹ ਤਾਂ ਸਹੀ ਹੈ ਗੱਲ।
ਹੈਂ, ਹੁਣ ਲੋਕਾਂ ਨੂੰ ਮਜ਼ਾਕ ਕਰਨਾ ਬਾਹਰ, ਆਪਣਿਆਂ ਨੂੰ ਘਰਦਿਆਂ ਨੂੰ ਕਰੀਦਾ।
ਬਾਕੀ ਸਾਡਾ ਕੋਈ ਸ਼ਹਿਰੀਆਂ ਵਾਲਾ ਕੰਮ ਨਹੀਂ ਹੈਗਾ, ਦੇਸੀ ਕੰਮ ਆ।
ਤਾਂ ਅਸੀਂ ਹੈ ਹੀ ਦੇਸੀ ਆ ਤੇ ਅਸੀਂ ਬੰਦੇ ਵੀ ਦੇਸੀ ਆ ਤੇ ਖਾਂਦੇ ਵੀ ਦੇਸੀ ਆ।
ਦੇਸੀ ਆ ਨਾ, ਖਾਂਦੇ ਵੀ ਦੇਸੀ ਆ। ਤੇ ਇਹ ਆ ਵੀ ਇਹ ਨਾ ਆਖਿਓ ਆਂਟੀ ਇੱਥੇ ਆਹ ਚੀਜ਼ ਨਹੀਂ ਰੱਖੀ, ਇੱਥੇ ਇਦਾਂ ਕਰਨਾ ਸੀ, ਇਦਾਂ ਕਰਨਾ ਸੀ, ਤੇ ਮਾੜਾ ਮੋਟਾ ਜਿਹਾ ਚੱਲ ਮੈਂ ਬਣਾ ਕੇ ਆਪਣਾ ਟਾਈਮ ਪਾਸ ਕਰਨ ਡਈ ਆ।
ਹਾਂ ਹੂੰ। ਨਹੀਂ ਨਹੀਂ, ਵਧੀਆ ਵਧੀਆ। ਇੱਕ ਨਾ ਮੈਂ ਗੱਲ ਦੱਸਣੀ ਆ ਸਬਸਕ੍ਰਾਈਬਰਾਂ ਨੂੰ, ਦੱਸਣੀ ਆ ਗੱਲ, ਇਹ ਦੱਸਣੀ ਪਰ ਲਾਸਟ ਤੇ ਆ ਵਲੌਗ 'ਚ।
ਦੱਸੋ।
ਇਹਨੂੰ ਪੁੱਛਣੀ ਆ ਗੱਲ, ਮੈਂ ਪੁੱਛਣੀ ਆ ਵੀ ਆਹ ਗੱਲ ਕਿਉਂ ਨਹੀਂ ਕੀਤੀ ਤੁਸੀਂ ਸਾਡੇ ਨਾਲ।
ਕੋਈ ਪਹਿਲੇ
ਸਬਸਕ੍ਰਾਈਬਰ ਸਾਰੇ ਭੈਣ ਭਰਾ ਜਿੰਨੇ ਵੀ ਸਾਡੇ ਬਲੌਗ ਵੇਖਦੇ ਨਾ।
ਨਹੀਂ ਨਹੀਂ ਤੁਸੀਂ ਨਹੀਂ ਨਹੀਂ ਤੁਸੀਂ ਮਗਰੋਂ ਨਹੀਂ ਦੱਸਣੀ, ਤੁਸੀਂ ਹੁਣੇ ਦੱਸੋ।
ਨਾ ਨਾ, ਮੈਂ ਮਗਰੋਂ ਦੱਸਣੀ ਆ।
ਮਗਰੋਂ ਫਿਰ ਆਪਾਂ ਬਲੌਗ ਤਾਂ ਸਾਰਾ ਸਾਡਾ ਬਣਨਾ ਕਿ ਨਹੀਂ ਬਣਨਾ?
ਨਹੀਂ ਬਣਾਉਣਾ ਬਣਾਉਣਾ ਬਲੌਗ ਕੇ ਮੀਡੀਆ ਇੱਥੇ ਨਹੀਂ ਬਣਨਾ, ਇਹ ਵੀਡੀਓ ਬਣਾਉਣ ਚੱਲੇ ਸੀ, ਉੱਥੇ ਗੱਲ ਕਰਾਂਗੇ।
ਨਹੀਂ, ਸਾਰਾ ਨਹੀਂ ਇੱਥੇ ਬਣਨਾ। ਅੱਛਾ, ਉੱਥੇ ਕਰ ਲੈਣੀ ਗੱਲ। ਹਾਂ।
ਹਾਂ, ਪਰ ਦੱਸਣੀ ਮੈਂ ਲਾਸਟ ਤੇ ਜਾ ਕੇ ਪੁੱਛਣੀ ਆ ਸਾਰੇ ਸਬਸਕ੍ਰਾਈਬਰ ਭੈਣ ਭਰਾਵਾਂ ਨੂੰ, ਦੇਸਾਂ ਵਿਦੇਸਾਂ ਵਸਦੇ ਉਹਨਾਂ ਨੂੰ ਵੀ, ਤੇ ਜਿਹੜੇ ਪੰਜਾਬ 'ਚ ਵੱਸਦੇ ਉਹਨਾਂ ਨੂੰ ਵੀ।
ਹੂੰ
ਇਹ
ਮਤਲਬ ਕਿ ਤੁਹਾਨੂੰ ਬਹੁਤ ਜ਼ਿਆਦਾ ਗੁੱਸਾ ਵਾ ਇੱਕ ਗੱਲ ਦਾ।
ਗੁੱਸੀ ਗੁੱਸਾ ਗੱਲ ਦਾ ਕਿ
ਹਾਂ, ਤੇ ਤੁਸੀਂ ਭੈਣ ਭਰਾਵਾਂ ਨਾਲ ਗੁੱਸਾ ਕੱਢਣਾ ਵਾ ਆਪਣਾ।
ਮੈਂ ਗੁੱਸਾ ਕੱਢਣਾ ਸਾਰੇ ਸਬਸਕ੍ਰਾਈਬਰਾਂ ਦੇ ਨਾਲ, ਤੇ ਲਾਸਟ ਤੱਕ ਬਲੌਗ ਵੇਖਣਗੇ ਤੇ ਮੈਂ ਲਾਸਟ ਤੇ ਜਾ ਕੇ ਗੱਲ ਪੁੱਛਣੀ ਇਹਨਾਂ ਨੂੰ।
ਹਾਂ ਹਾਂ, ਵੀ ਇਹਦਾ ਮੈਨੂੰ ਜਵਾਬ ਦਿਓ।
ਤੇ ਇਹ ਮੈਨੂੰ ਇਹ ਮੈਨੂੰ ਕਮੈਂਟਾਂ 'ਚ ਦੱਸ ਸਕਦੇ ਆ ਜਾਂ ਮੇਰੇ ਫੋਨ ਨੰਬਰ ਤੇ ਫੋਨ ਕਰਕੇ ਮੈਨੂੰ ਦੱਸ ਸਕਦੇ ਆ।
ਹਾਂ, ਚਲੋ ਕੋਈ ਨਹੀਂ, ਉਹ ਤੁਸੀਂ ਮੈਨੂੰ ਸਸਪੈਂਸ ਹੀ ਰਹਿਣ ਦਿਓ। ਉਹ ਕਹਿੰਦਾ।
ਹਾਂ, ਸਾਰੇ ਜਿੰਨੇ ਵੀ ਜਿੰਨੇ ਵੀ ਭੈਣ ਭਰਾ ਸਾਡੇ ਵੇਂਹਦੇ ਆ ਸਾਡੇ ਬਲੌਗ ਨੂੰ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਹੋਰਨਾਂ ਨੂੰ ਵੀ ਨਾਲ ਜੋੜੋ ਸਾਡੇ ਬਲੌਗ ਦੇ, ਉਹਨਾਂ ਨੂੰ ਵੀ ਆਖੋ ਵੀ ਸਬਸਕ੍ਰਾਈਬ ਕਰਨ ਸਾਨੂੰ, ਕਿਉਂਕਿ ਅਜੇ ਸਬਸਕ੍ਰਾਈਬ ਸਾਡੇ ਦਸ ਹਜ਼ਾਰ ਹੀ ਹੋਏ ਆ, ਗਿਆਰਾਂ ਹਜ਼ਾਰ, ਗਿਆਰਾਂ ਆ ਤੇ ਕੁਛ ਵੀ ਨਹੀਂ ਹੋਏ ਤੇ ਸਾਲ ਤੋਂ ਉੱਤੇ ਹੋ ਗਿਆ ਸਾਨੂੰ ਹੈਂ।
ਹੂੰ ਹੂੰ ਆਹੋ, ਕਰਨਾ ਆਹੋ। ਨਹੀਂ, ਵੱਧ ਗਏ ਆ। ਆਹੋ, ਗਿਆਰਾਂ ਹਜ਼ਾਰ ਤੇ ਕੁਛ ਹੋ ਗਏ ਉਸ ਤਰ੍ਹਾਂ। ਹੂੰ, ਇਹ ਤਾਂ ਹੈ ਹੀ ਆ।
ਤੇ ਇਹ ਆ ਵੀ ਆਪ ਹਾਂ
ਸਾਲ ਤੋਂ ਉੱਤੇ ਸਾਨੂੰ ਤਾਂ ਉਹ ਚੱਲੇ ਆ, ਦੋ ਸਾਲ ਹੋ ਜਾਣੇ ਦਸਵੇਂ ਮਹੀਨੇ
ਅੱਛਾ, ਬਲੌਗ ਬਣਾਉਂਦਿਆਂ ਨੂੰ ਚੈਨਲ ਨੂੰ, ਹਾਂ।
ਚੈਨਲ ਬਣਾਏ ਨੂੰ। ਹਾਂ,
ਤੇ ਅਜੇ ਥੋੜ੍ਹਿਆਂ ਨੇ ਕੀਤਾ ਵਾ ਸਬਸਕ੍ਰਾਈਬ
ਆਹੋ। ਓਦਾਂ ਮੈਂ ਹਰੀਆਂ ਮਿਰਚਾਂ ਵੀ ਚੀਰ ਕੇ ਰੱਖੀਆਂ, ਅਹ ਹਰੀਆਂ ਮਿਰਚਾਂ ਵੀ ਰੱਖੀਆਂ, ਟਮਾਟਰ ਰੱਖਿਆ, ਆ ਵੇਖੋ ਅਚਾਰ ਰੱਖਿਆ, ਗੰਢਾ ਕੱਟ ਕੇ ਰੱਖਿਆ ਵਾ, ਸੌਸ ਮਿਰਚਾਂ ਵਾਲੀ ਦੂਜੀ ਵੀ ਰੱਖੀ ਫਰਿੱਜ ਵਿੱਚ।
ਉਹ ਸਬ ਹਾਂ ਸਾਰਾ ਵੀ ਜਿਹਨੇ ਜਿਹਨੂੰ ਜਿਹੜੀ ਚੀਜ਼ ਦੀ ਲੋੜ ਆ ਲੈ ਲਊਗਾ।
ਹਾਂ, ਆਪਣੀ ਵੱਲੋਂ ਤਾਂ ਮੈਂ ਇਹ ਸੋਚਿਆ ਵੀ ਜਿੱਦਾਂ ਆਪਾਂ ਬਾਹਰ ਬਹਿ ਕੇ ਖਾਂਦੇ ਆ ਨਾ ਢਾਬੇ ਤੇ, ਏਦਾਂ ਚੀਜ਼ਾਂ ਰੱਖ ਕੇ ਖਾਣੀ ਆ ਸਾਰੇ, ਹਰ ਇੱਕ ਚੀਜ਼ ਸਾਰੇ ਪਰਿਵਾਰ ਨੇ।
ਹੂੰ ਸਾਰੇ ਪਰਿਵਾਰ ਨੇ, ਹਾਂ
ਪਰ ਉਹ ਹੁਣ ਕੋਈ ਕਿਤੇ ਜਾਣ ਵਾਲਾ ਵਾ, ਕੋਈ ਬਹਿਣ ਵਾਲਾ ਵਾ, ਕਿਸੇ ਨੂੰ ਭੁੱਖ ਲੱਗੀ ਆ, ਉਹ ਤਕਰੀਬਨ ਖਾਈ ਜਾਂਦੇ ਨਾਲੋਂ ਨਾਲ ਹੀ।
ਹਾਂ ਠੀਕ ਆ। ਤੇ ਬਾਕੀ ਹੁਣ ਖਾ ਕੇ ਤੇ ਚੱਲੀਏ ਵੀਡੀਓ ਬਣਾਉਣ, ਫਿਰ ਬਾਕੀ ਦਾ ਬਲੌਗ ਉੱਥੇ ਜਾ ਕੇ ਬਣਾਉਂਦੇ ਆ।
ਤੇ ਬਾਕੀ ਚਲੋ ਹੁਣ ਮੈਂ ਤੁਹਾਨੂੰ ਫੜਾ ਦਾਂ, ਬੈਠੋ ਤੁਸੀਂ ਉੱਥੇ। ਹਾਂਜੀ ਹਾਂਜੀ,
ਤੇ ਫਿਰ ਨਾਲੇ ਭੈਣ ਭਰਾਵਾਂ ਨੂੰ ਆਪਣਿਆਂ ਨੂੰ ਮੈਂ, ਕਿਉਂਕਿ ਗੁੱਸਾ ਆਪਣਿਆਂ ਤੇ ਹੀ ਕੱਢੀਦਾ, ਪਰ ਬਗਾਨੇ ਦੇ ਕਿਸੇ ਤੇ ਕੱਢੀਦਾ ਨਹੀਂ।
ਹਾਂ, ਉਹ ਸਹੀ ਗੱਲ ਵਾ, ਹੋਰ ਕਿਸੇ ਤੇ ਗੁੱਸਾ ਕਿਉਂ ਨਹੀਂ ਕੱਢ ਲਈਦਾ।
ਤੇ ਸਾਨੂੰ ਮਾਣ ਵੀ ਆਪਣੇ ਭੈਣ ਭਰਾਵਾਂ ਦੇ ਸਬਸਕ੍ਰਾਈਬਰਾਂ ਤੇ ਬੜਾ ਮਾਣ ਆ ਮੈਨੂੰ, ਇੰਨਾ ਮੈਨੂੰ ਮਾਣ ਆ ਕਿ ਮੈਨੂੰ ਰੱਬ ਜਿੰਨਾ ਮਾਣ ਆ ਸਬਸਕ੍ਰਾਈਬਰਾਂ ਤੇ।
ਆਹੋ ਵੀ ਤੇ ਗੱਲ ਦਾ ਸਾਡੀ ਦਾ ਜਵਾਬ ਵੀ ਦੇਣਗੇ ਜ਼ਰੂਰ ਸਾਨੂੰ ਇਹ ਵੀ।
ਹਾਂ, ਜ਼ਰੂਰ ਦੇਣਗੇ, ਮੈਨੂੰ ਆਸ ਆ ਕਿ ਮੈਨੂੰ ਕਮੈਂਟਾਂ 'ਚ ਜਵਾਬ ਦੇਣਗੇ ਜਾਂ ਮੈਨੂੰ ਫੋਨ ਕਰਕੇ ਜਵਾਬ ਦੇਣਗੇ।
ਹਾਂ,
ਤੇ ਵੇਖਿਓ ਭਲਾ ਵੀ ਮੇਰੀ ਗੱਲ ਸੱਚੀ ਆ ਕਿ ਨਹੀਂ ਇਹ।
ਕੀ ਪਤਾ ਭਾਵੇਂ ਤੁਹਾਡੀ ਗੱਲ ਐਵੇਂ ਹੀ ਹੋਵੇ ਮਗਰੋਂ ਥੋੜੀ।
ਤੈਨੂੰ ਵੀ ਨਹੀਂ ਨਾ ਮੈਂ ਦੱਸਣੀ, ਮੈਂ ਦੱਸਣੀ ਉਦੋਂ ਬਲੌਗ 'ਚ।
ਤੇ ਦੱਸ ਦੋ ਤੁਸੀਂ ਬਸ ਮੈਨੂੰ ਇੰਨਾ ਦੱਸਿਆ ਕਿ ਮੈਨੂੰ ਇੱਕ ਗੱਲ ਦਾ ਗੁੱਸਾ ਵਾ ਤੇ ਮੈਂ ਇੱਕ ਗੱਲ ਕਰਨੀ ਆ, ਉਹ ਮੈਂ ਸ਼ੇਅਰ ਕਰਤੀ ਆ ਕਿ ਤੁਹਾਨੂੰ ਗੁੱਸਾ ਵਾ।
ਹਾਂ ਬਸ, ਹਾਂ ਬਸ ਇਹੀ।
ਹੁਣ ਮੈਨੂੰ ਇਹ ਨਹੀਂ ਪਤਾ ਕਿਹੜੀ ਗੱਲ ਦਾ ਗੁੱਸਾ ਵਾ।
ਨਹੀਂ, ਗੁੱਸਾ ਵੀ ਆਪਣੇ ਭੈਣ ਭਰਾਵਾਂ ਤੇ ਆਉਂਦਾ, ਤੇ ਗੱਲ ਵੀ ਆਪਣੇ ਭੈਣ ਭਰਾਵਾਂ ਨਾਲ ਕਰੀਦੀ, ਹਾਸਾ ਵੀ ਆਪਣੇ ਭੈਣ ਭਰਾਵਾਂ ਨਾਲ ਕਰੀਦਾ, ਮਜ਼ਾਕ ਵੀ ਆਪਣੇ ਭੈਣ ਭਰਾਵਾਂ ਨਾਲ।
ਹੂੰ ਗੁੱਸਾ ਵੀ ਕਰਾਂਗੇ ਪਰ ਮੁੜ ਕੇ ਉਸੇ ਵੇਲੇ ਪਿਆਰ ਵੀ ਕਰਾਂਗੇ।
ਨਹੀਂ, ਪਿਆਰ ਕਰਨ ਡਏ, ਅੱਜ ਵੀ ਕਰਨ ਡਏ ਆਗੇ।
ਕਿੱਦਾਂ ਪਿਆਰ ਕਰਾਂਗੇ? ਜਿੱਦਾਂ ਮਾਂ ਆਪਣੇ ਬੱਚੇ ਨੂੰ ਝਿੜਕਦੀ ਆ ਪਹਿਲਾਂ ਗੁੱਸੇ ਨਾਲ, ਫਿਰ ਉਸੇ ਵੇਲੇ ਨੂੰ ਗਲ ਨਾਲ ਲਾਉਂਦੀ ਆ ਵੀ ਮੈਂ ਆਪਣੇ ਬੱਚੇ ਨੂੰ ਹਾਏ ਕਿਉਂ ਝਿੜਕਿਆ।
ਹੂੰ ਹਾਂ, ਇਦਾਂ ਹੀ ਆ ਕਿ ਇਦਾਂ ਹੀ, ਇਦਾਂ ਇਦਾਂ ਹੀ, ਸਹੀ ਗੱਲ,
ਠੀਕ ਆ, ਤੁਹਾਡੇ ਨਾਲ ਗੁੱਸਾ ਵੀ ਕਰਾਂਗੇ, ਤੁਹਾਨੂੰ ਉਸੇ ਵੇਲੇ ਨਾਲ ਵੀ ਲਾਵਾਂਗੇ, ਪਿਆਰ ਵੀ ਕਰਾਂਗੇ। ਠੀਕ ਆ, ਹਾਂ ਇਹ ਚਲੋ ਹੁਣ ਤੁਹਾਨੂੰ ਫੜਾਵਾਂ, ਤੁਸੀਂ ਖਾਓ ਫਿਰ।
ਬਿਲਕੁਲ ਬਿਲਕੁਲ। ਉਹ ਦੱਸਾਂਗੇ ਸਾਰੀ ਗੱਲ। ਚਲੋ ਠੀਕ ਆ, ਮਿਲਦੇ ਆ ਹੁਣ ਤੁਹਾਨੂੰ ਉਧਰ।
ਹਾਂ, ਨਹੀਂ ਹੁਣ ਨਹੀਂ, ਇੱਥੇ ਤੁਹਾਨੂੰ ਰੋਟੀ ਫੜਾਉਣੀ ਆ, ਰੋਟੀ ਖਾਓ ਤੁਸੀਂ।
ਨਹੀਂ, ਮੈਨੂੰ ਫੜਾ ਦੇ, ਕੋਈ ਨਹੀਂ। ਮੈਂ ਵੀਡੀਓ ਫਿਰ ਹੁਣ ਗਾੜੀ ਜਾ ਕੇ ਉੱਥੇ ਬਣਾਉਣੀ ਹੈ ਤੇ ਉੱਥੇ ਉੱਥੇ ਕਰਾਂਗੇ ਗੱਲਾਂ ਬਾਤਾਂ, ਬਾਕੀ ਸਵਾਲ ਵੀ ਉੱਥੇ ਪੁੱਛਣੇ ਆ। ਠੀਕ ਆ, ਓਕੇ।
ਮਨਪ੍ਰੀਤ, ਮੈਂ ਮਾਮੀ ਤੇਰੀ ਨੂੰ ਆਖਣ ਡਿਆ ਸੀ ਵੀ ਮੈਂ ਗੱਲ ਦੱਸਣੀ ਇੱਕ, ਜਿੰਨੇ ਵੀ ਸਬਸਕ੍ਰਾਈਬਰ ਆ, ਉਹ ਜਿਹੜੀ ਵੀਡੀਓ ਸਾਡੀ ਚੱਲਣ ਡਈ ਹੈ ਨਾ ਵਿਛੋੜਾ, ਤੇ ਜਿੱਥੇ ਆਪਾਂ ਦੋਵੇਂ ਚੱਲ ਗਏ ਆ ਘਰ ਛੱਡ ਕੇ, ਤੇ ਕਈਆਂ ਨੇ ਬੜਿਆਂ ਨੇ ਕਮੈਂਟ ਕੀਤਾ, ਕੋਈ ਕਹਿੰਦਾ ਬਿਰਧ ਆਸ਼ਰਮ ਚੱਲ ਜਾਓ, ਕੋਈ ਕਹਿੰਦਾ ਉੱਥੇ ਚੱਲ ਜਾਓ, ਕੋਈ ਕਹਿੰਦਾ ਮਤਲਬ ਕਿ ਦਿਲ ਨੂੰ ਠੇਸ ਪਹੁੰਚੀ, ਕੋਈ ਕਹਿੰਦਾ ਰੋਣਾ ਆਇਆ।
ਹਾਂਜੀ। ਹਾਂ। ਹੂੰ। ਆਹੋ। ਹਾਂ। ਹੂੰ। ਹੂੰ।
ਪਰ ਮਨ ਤਾਂ ਮੇਰੇ ਹਾਸਾ ਇਹ ਆਈ ਜਾਂਦਾ ਵੀ ਕਿਸੇ ਨੇ ਕਮੈਂਟ ਕਰਕੇ ਨਹੀਂ ਆਖਿਆ ਵੀ ਬੇਬੇ ਬਾਪੂ ਸਾਡੇ ਕੋਲ ਆ ਜਾਓ, ਕਿਸੇ ਨੇ ਨਹੀਂ ਆਖਿਆ।
ਹੂੰ। ਹੋਰ।
ਮਤਲਬ ਬਜ਼ੁਰਗਾਂ ਨੂੰ ਕੋਈ ਵੀ ਨਹੀਂ ਚੰਗਾ ਚਾਹੁੰਦਾ।
<laughs>
ਸਸਪੈਂਸ ਇਹ ਰੱਖਿਆ ਹੈਗਾ।
ਆਹੋ, ਮੈਂ ਆਹ ਗੱਲ ਦੱਸਣੀ ਵੀ ਬਜ਼ੁਰਗਾਂ ਨੂੰ ਕੋਈ ਵੀ ਨਹੀਂ ਚੰਗਾ ਚਾਹੁੰਦਾ, ਇੱਕ ਵਾਰ ਨਹੀਂ ਕਿਸੇ ਨੇ ਆਖਿਆ ਵੀ ਬ- ਬੇਬੇ ਬਾਪੂ ਕੋਈ ਨਹੀਂ ਤੁਸੀਂ ਸਾਡੇ ਕੋਲ ਆ ਜਾਓ।
ਅੱਛਾ। ਆਹੋ, ਮੈਂ ਵੀ ਪੜ੍ਹਿਆ, ਇੱਕ ਜਣਾ ਆਂਦਾ ਸੀ ਬਿਰਧ ਆਸ਼ਰਮ ਚਲ ਜਾਓ।
ਆਹੋ, ਕੋਈ ਕਿਤੇ
ਹੂੰ।
ਤੇ ਇੱਕ ਜਣਾ ਕਹਿੰਦਾ ਬੇਬੇ ਸੱਚੀ ਤੇਰਾ ਡੁੱਬਣ ਨੂੰ ਜੀ ਨਹੀਂ ਕੀਤਾ।
ਆਹੋ,
ਹਾਂ।
ਹਨਾ, ਇਹ ਵੀ ਕੀਤਾ ਚਲੋ ਵਾਕਿਆ।
ਤੇ ਮੈਂ ਇਹ ਗੱਲ ਦਾ ਗੁੱਸਾ ਆਇਆ ਮੈਨੂੰ, ਹੁੰਦਾ ਹੀ ਹੈ ਰੰਜ ਤੇ। ਚਲੋ ਪਿਆਰ ਉਦਾਂ ਉਦਾਂ ਦੇ ਬੜਾ ਪਿਆਰ ਕਰਦੇ ਅਸੀਂ, ਪਰ
ਹਾਂ, ਵੀ ਓਦਾਂ ਅੰਕਲ ਜੀ ਬੜੇ ਚੰਗੇ ਲੱਗਦੇ ਆਂਟੀ। ਹੂੰ।
ਪਿਆਰ ਕਹਿੰਦੇ ਦੂਰ ਦੂਰ ਦੇ ਢੋਲ ਸੁਹਾਵਣੇ,
ਇੱਕ ਦੋ ਰੋਟੀਆਂ ਤੋਂ ਕੀ ਹੈ
ਹੈਂ?
ਦੂਰ ਦੇ ਢੋਲ ਸੁਹਾਵਣੇ।
ਆ ਦੂਧ ਦੇ ਢੋਲ ਢੋਲ ਸੁਹਾਵਣੇ ਕੀ, ਅਸੀਂ ਦੋ ਰੋਟੀਆਂ ਦੇ ਵੰਜਾਰੇ ਸੀ।
ਯਾਰ ਉਹਨਾਂ ਦਾ ਪਤਾ ਕੀ ਇਰਾਦਾ ਹੋਇਆ
ਹਾਂ,
ਮੁੰਡੇ ਦਾ ਵੇਖੋ।
ਵੀ ਇਹ ਸੱਚੀ ਖਰੇ ਰੀਅਲ 'ਚ ਹੀ ਇਦਾਂ ਦੇ ਤਾਂ ਸਾਡੇ ਕੋਲ ਸਾਂਭੇ ਨਹੀਂ ਜਾਣੇ, ਵੀ ਬੜੇ ਔਖੇ ਸਾਂਭਣੇ ਆ।
ਆਹ ਵਾਕਿਆ ਖਰੇ ਇਹਨੂੰ ਉਹਨਾਂ ਨੂੰ ਇਹ ਲੱਗਾ ਨਾ ਸ਼ੱਕ ਪੈ ਗਿਆ ਵੀ ਇਹ ਰੀਅਲ ਚ ਹੀ ਖਰੇ ਇਦਾਂ ਦੇ ਆ, ਇਹ ਸਾਂਭੇ ਨਹੀਂ ਸਾਡੇ ਕੋਲ ਜਾਂਦੇ।
ਸਾਡੇ ਕੋਲ ਜਾਣੇ ਆ ਤੇ ਇਹ ਧੱਕੇ ਦੇਣ ਡੇ ਤੇ ਅਸੀਂ ਕੀ ਕਰਨੇ ਲਿਆ ਕੇ, ਹਨਾ।
ਆਹ ਅਸੀਂ ਕੀ ਕਰਨੇ। ਉਹ ਮੇਰੇ ਮਨ ਚ ਆਇਆ ਵੀ ਮੈਂ ਕਿਹਾ ਵਾਕਿਆ ਤਾਂ ਸੱਚੀ
ਆਹੋ, ਇਹ ਤਾਂ ਗੱਲ ਹੈ ਹੀ।
ਵੇਖ ਲਓ।
ਗੱਲ ਆ, ਬਜ਼ੁਰਗਾਂ ਨੂੰ ਨਹੀਂ ਪਸੰਦ ਕਰਦਾ ਕੋਈ ਵੀ
ਨਹੀਂ, ਉਹ ਨਹੀਂ ਹੁੰਦੀ ਕੀ ਕਰਦੀ।
ਹੂੰ।
ਹੈ।
ਕੋਈ ਵੀ ਨਹੀਂ ਕਰਦਾ ਕਿ।
ਬਾਕੀ ਇਹ ਵੀ ਚਲੋ ਭੈਣ ਭਰਾਵਾਂ ਨੇ ਕਮੈਂਟਾਂ 'ਚ ਦੱਸਣਾ ਵੀ ਗੱਲ ਮੇਰੀ ਸਹੀ ਆ ਕਿ ਗਲਤ ਵਾ।
ਨਹੀਂ, ਗੱਲ ਤੁਹਾਡੀ ਉਸ ਤਰ੍ਹਾਂ ਸਹੀ ਆ।
ਇਹ ਵਿਛੋੜਾ ਵੀਡੀਓ ਜਿਹੜੀ ਬਾਰ੍ਹਵਾਂ ਪਾਰਟ ਆ ਨਾ, ਸਾਰਾ ਖੋਲ ਕੇ ਵੇਖ ਲੈਣ ਵੀ
ਹੂੰ।
ਹਨੇਰੀ ਬੜੀ ਆਉਂਦੀ।
ਕਿਸੇ ਨੇ ਵੀ ਕਿਤੇ ਗੱਲ ਆਖੀ ਕੋਈ ਸਾਨੂੰ
ਆਹੋ, ਨਹੀਂ ਆਖੀ।
ਚਲੋ
ਅੱਜ ਮੈਂ ਕਰ ਦੇਣਾ ਜਾ ਕੇ ਕਮੈਂਟ।
ਹੈਂ?
ਕੀ
ਮੈਂ ਕਰ ਦੇਣਾ ਵੀ ਸਾਡੇ ਘਰ ਆ ਜਾਓ।
ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ ਇਹ ਗੱਲ ਬਣਨੀ, ਹੁਣ ਲੰਘ ਗਿਆ ਸਮਾਂ,
ਹੁਣ ਤਾਂ ਸਾਰਿਆਂ ਨੇ ਹੁਣ ਤੇ ਸਾਰਿਆਂ ਨੇ ਵੇਖ
ਯਾਰ ਜੀ,
ਹੁਣ ਤੇ ਵੇਖ ਲਈ ਆ।
ਵੀ ਲਿਆ।
ਤੂੰ ਅੱਜ ਵਾਲੇ ਪਾਰਟ ਤੇ ਕਰਦੀ।
ਹੈਂ?
ਹੈਂ? ਅੱਜ ਵਾਲੇ ਤੇ ਆਂਦਾ ਕਰ ਦਾਂਗੇ।
ਅੱਜ ਵਾਲੇ ਤੇ
ਚੱਲ ਅੱਛਾ, ਪਰ ਇਹ ਵੀ ਹੁਣ ਦੱਸ ਦੋ ਨਾ ਵੀ ਮੈਂ ਗੁੱਸਾ ਵੀ ਨਹੀਂ ਕੀਤਾ, ਚਲੋ ਮੈਂ।
ਨਹੀਂ ਗੁੱਸਾ ਕੋਈ ਨਹੀਂ, ਉਹ ਤੇ ਆਪਾਂ ਮੇਰੇ ਤਾਂ ਆਪਣੇ ਮਨ ਦੀ ਭਾਵਨਾ ਦੱਸਣ ਦੇ ਆ ਕਿ ਨਾਲੇ ਉਸ ਤਰ੍ਹਾਂ ਹਾਸਾ ਵੀ ਆਉਣ ਡਿਆ ਇਸ ਗੱਲ ਦਾ, ਮਨ 'ਚ ਵਿਚਾਰ ਆਈ ਵੀ ਵਾਕਈ ਯਾਰ ਬਜ਼ੁਰਗਾਂ ਨੂੰ ਚਾਹੁੰਦਾ ਹੀ ਕੋਈ ਨਹੀਂ ਕੋਈ,
ਹਾਂ, ਵੀ ਮਨ ਚ ਵਿ ਮਨ ਚ ਵਿਚਾਰ ਆਈ ਵਾਕਿਆ ਹੀ ਹਾਂ। ਪਤਾ ਕੀ ਗੱਲ ਆ, ਰੁਝੇਵੇਂ ਜ਼ਿਆਦੇ ਵੱਧ ਗਏ ਆ।
ਰੁਝੇਵੇਂ ਵੱਧ ਗਿਆ।
ਅੱਜ ਕੱਲ੍ਹ ਜਿੰਨੇ ਜੀ ਓਨੇ ਕੰਮ ਆ। ਇੰਨਾ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ। ਹੁਣ ਤੈਨੂੰ ਝੂਠਾ ਸੱਚਾ ਵਿਚਾਰੇ ਕਹਿੰਦੇ ਸਾਡੇ ਕੋਲ ਆ ਜਾਓ, ਤੂੰ ਸੱਚੀ ਤੁਰ ਪੈਂਦਾ। ਉਹਨਾਂ ਅਗਲਿਆਂ ਵਾਸਤੇ ਔਖਾ ਹੋ ਜਾਣਾ ਸੀ ਮੁੜ ਕੇ।
ਨਹੀਂ ਤੇ ਮੈਂ ਕੀ ਗੱਲ ਝੋਲੇ 'ਚ ਲੀੜੇ ਪਾਏ ਆ ਵੀ ਮੈਂ ਸੱਚੀ ਚੱਲ ਜਾਣਾ ਸੀ।
ਚਲੋ ਪਾ ਹੀ ਲੈਣੇ ਸੀਗੇ, ਜੇ ਸਾਡਾ ਸੂਤਰ ਆ ਜਾਂਦਾ ਫਿਰ ਤਾਂ ਅਸੀਂ ਪਾ ਹੀ ਲੈਣੇ ਆ, ਕੋਈ ਆਖੇ ਤਾਂ ਸਹੀ।
ਤੇ ਝੂਠਾ ਸੱਚਾ ਹੀ ਕਹਿ ਦਿੰਦੇ, ਝੂਠਾ ਹੀ ਕਹਿ ਦਿੰਦੇ।
ਆਹੋ। ਨਹੀਂ ਚੱਲ ਕੋਈ ਨਹੀਂ, ਮੈਂ ਤਾਂ ਉਸ ਤਰ੍ਹਾਂ ਕਿਹਾ, ਮੈਂ ਕਿਹਾ ਜਦੋਂ ਆਪਾਂ ਬੱਚੇ ਨੂੰ ਝਿੜਕਦੇ ਹਾਂ ਫਿਰ ਗੱਲ ਨਾਲ ਲਾਉਂਦੇ ਹਾਂ ਆਪਾਂ ਵੀ ਅਸੀਂ ਬੱਚੇ ਨੂੰ ਆਖਿਆ, ਤੇ ਹੁਣ ਤੁਸੀਂ ਵੀ ਆਖੋ ਨਾ ਵੀ ਮੈਂ ਝਿੜਕਿਆ ਵਾ ਤੁਹਾਨੂੰ, ਤੇ ਹੁਣ ਮੈਂ ਤੁਹਾਨੂੰ ਪਿਆਰ ਵੀ ਕਰਦਾ ਵਾਂ।
ਹਾਂ, ਨਹੀਂ ਮੈਂ ਝਿੜਕਿਆ ਨਹੀਂ, ਮੈਂ ਤੇ ਪਿਆਰ ਕਰਦਾ ਆਪਣੇ ਬੱਚਿਆਂ ਨੂੰ, ਇਹੋ ਜਿਹੀ ਗੱਲ ਕੋਈ ਨਹੀਂ।
ਹੂੰ।
ਇਹ ਗੱਲ ਆ, ਅਸੀਂ ਇਹ ਗੱਲ ਕਹਿੰਦੇ ਆ ਵੀ ਜਿਹੜੀ ਵਿਛੋੜਾ ਵੀਡੀਓ ਆ ਕਿੰਨੀ ਵਧੀਆ ਬਣ ਰਹੀ ਆ, ਕਿੰਨਾ ਹੀ ਜ਼ੋਰ ਲਾ ਕੇ ਬਣਾਉਣ ਡਏ ਆ, ਕਿੰਨਾ ਦਿਮਾਗ ਨਾਲ
ਹੂੰ।
ਇੱਕ ਨੇ ਕਮੈਂਟ ਕੀਤਾ ਸਾਡੇ ਵਾਲੇ ਵਲੌਗ ਦੇ ਵਿੱਚ ਜਿਹੜਾ ਬਣਾਇਆ ਨੀ, ਉਹਦੇ ਵਿੱਚ ਕਹਿੰਦੀ ਅਹ ਜੇ ਤੁਹਾਨੂੰ ਸਾਡੇ ਅਸੀਂ ਏਸੀਆਂ 'ਚ ਬੈਠੇ ਆ ਤੇ ਪੈਸੇ ਵੀ ਤੇ ਤੁਸੀਂ ਕਮਾਉਣ ਡੇ ਆ।
ਸੋਚ ਕੇ। ਹੂੰ
ਤੁਸੀਂ ਆਹ ਮੈਂ ਵੀ ਵੇਖਿਆ ਸੀ।
ਮੈਂ ਕਿਹਾ ਵੀ ਫਿਰ ਹਨਾ ਏਸੀ 'ਚ ਬਹਿਣਾ ਕਿਹੜਾ ਸੌਖਾ, ਇੰਨਾ ਇੰਨਾ ਬਿੱਲ ਆਉਂਦਾ, ਇਹਦੇ ਨਾਲੋਂ ਚੰਗਾ ਮਿਹਨਤ ਕਰ ਲਓ ਹਨਾ।
ਮਿਹਨਤ ਆਹੋ।
ਆਹੋ, ਸਹੀ ਗੱਲ ਆ ਕਿ ਮਿਹਨਤ ਕਰ ਲਓ।
ਆਹੋ।
ਮਿਹਨਤ ਕਰਨੀ ਕਿਹੜੀ ਸੌਖੀ ਆ ਉਹ ਵੀ।
ਹਾਂ।
ਬਾਕੀ ਗੱਲ ਕੀ ਆ ਵੀ ਰੋਟੀ ਕਮਾਉਣੀ ਬੜੀ ਔਖੀ ਹੈ।
ਬਾਅਦ 'ਚ ਉਹਨਾਂ ਦਾ ਮੈਂ ਆਪ ਵੇਖਿਆ, ਇਹਨਾਂ ਦਾ ਤੇ ਆਪਣਾ ਵੀ ਪੂਰਾ ਹੀ ਜ਼ੋਰ ਲੱਗਣ ਡਿਆ ਦਾ, ਨਿੱਕੇ ਨਿੱਕੇ ਨਿਆਣਿਆਂ ਕੋ ਡਾਂਸ ਕਰਵਾ ਕਰਵਾ ਕੇ।
ਅੱਛਾ ਅੱਛਾ,
ਅੱਛਾ।
ਪਰ ਇਹ YouTube ਤੇ ਜ਼ੋਰ ਹਰ ਕੋਈ ਲਾਉਂਦਾ ਵਾ ਹਨਾ।
ਸਹੀ ਗੱਲ ਆ।
ਆਹੋ।
ਤੇ ਮੈਂ ਇਹ ਸਾਰੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਜਿੰਨੀ ਵਧੀਆ ਵੀਡੀਓ ਚੱਲ ਰਹੀ ਆ
ਹਮ, ਗੱਲ ਕਰਨ।
ਹੂੰ।
ਵੀ ਇੰਨਾ ਮਤਲਬ ਕਿ ਗਾਂਹ ਵਿਊ ਨਹੀਂ ਵਧਣ ਡਏ ਹਨਾ,
ਹੂੰ।
ਪਰਸੋਂ ਕਿੰਨੀ ਗਰਮੀ ਜਦੋਂ ਵੀਡੀਓ ਬਣਾਈ ਤੇ ਗੁਰਸਾਹਿਬ ਨੂੰ ਬੁਖਾਰ ਚੜ ਗਿਆ ਜਾਂਦਿਆਂ ਹੀ, ਤੇ ਕੱਲ ਮੈਨੂੰ ਵੀ ਚੜ ਗਿਆ ਸਵੇਰੇ ਵੀ ਤੇ ਸ਼ਾਮਾਂ ਨੂੰ ਵੀ।
ਬੁਖਾਰ ਚੜ ਗਿਆ ਤਾਂ ਹੀ।
ਆਹੋ, ਤੇ ਬੁਰਾ ਹਾਲ ਹੋ ਜਾਂਦਾ।
ਤੇ ਇਹ ਆ ਵੀ ਉਹ ਵੱਧ ਤੋਂ ਵੱਧ ਜਿਹੜੇ ਲੋਕੀ ਉਹ ਐਲ ਸੀ ਡੀ 'ਚ ਲਾ ਕੇ ਵੇਖਦੇ ਆ ਨਾ, ਉਹ ਮਤਲਬ ਕਿ ਫਿਰ ਵਿਊ ਘਟਦੇ ਆ
ਹੂੰ।
ਹੂੰ।
ਨਹੀਂ, ਕਮੈਂਟ ਨਹੀਂ ਨਾ ਹੁੰਦਾ।
ਹੈਂ।
ਕਮੈਂਟ ਨਹੀਂ ਨਾ ਹੁੰਦਾ ਫਿਰ।
ਹਾਂ, ਇਹ ਆ ਵੀ ਚਲੋ ਕੱਲੇ ਕੱਲੇ ਫੋਨ ਇਦਾਂ ਕੱਲਾ ਕੱਲਾ ਵੇਖ ਲਓ ਤਾਂ ਵੀ ਕੋਈ ਗੱਲ ਨਹੀਂ ਹੈ।
ਕਮੈਂਟ ਨਹੀਂ ਹੁੰਦਾ। ਉਹ ਤੇ ਭਾਈ ਅਗਲਿਆਂ ਦੀ ਮਰਜ਼ੀ ਆ।
ਨਹੀਂ, ਮੈਂ ਤੇ ਬੇਨਤੀ ਕਰਦਾ, ਉਹਦੇ
ਕੱਲਾ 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 ਕੱਲਾ
ਹਾਂ ਆਹੋ।
ਮਰਜ਼ੀ ਉਹਨਾਂ ਦੀ, ਕਹਿ ਨਹੀਂ ਸਕਦੇ ਆਪਾਂ ਕੁਛ।
ਕੱਲਾ ਕੱਲਾ ਤਾਂ ਨਹੀਂ ਨਾ ਵਹਿੰਦੇ, ਗੰਦ ਨਹੀਂ ਨਾ ਪਾਉਂਦੇ।
ਆਹੋ, ਅਸੀਂ ਗੰਦ ਨਹੀਂ, ਹਾਂ ਉਹ ਮੁੜ ਕੇ ਤਾਂ
ਹਾਂ।
ਵੀਡੀਓ ਚਲੋ ਭੈਣ ਭਰਾਵਾਂ 'ਚ ਬਹਿ ਕੇ ਵੇਖਣ ਵਾਲੀਆਂ ਹੁੰਦੀਆਂ, ਤਾਂ ਕਰਕੇ ਉਹ।
ਪਰਿਵਾਰ ਦੇ ਵੇਖਦੇ ਆ। ਨਹੀਂ, ਵੀਡੀਓ ਬਣਾਉਣੀਆਂ ਹੀ ਏਦਾਂ ਦੀਆਂ, ਅਸੀਂ ਗਲਤ ਗੱਲ ਨਾ ਕੋਈ ਕਰਨੀ ਆ ਤੇ ਨਾ ਕਿਸੇ ਧਰਮ ਬਾਰੇ ਕਰਨੀ ਆ।
ਹੂੰ।
ਸਾਰੇ ਧਰਮ ਜਿਹੜੇ ਸਤਿਕਾਰਯੋਗ ਆ, ਨਾ ਕੋਈ ਉਹੋ ਜਿਹੀਆਂ ਗੱਲਾਂ ਕਰਨੀਆਂ। ਗੱਲ ਤੇ ਇੱਕ ਪਰਿਵਾਰਕ ਚੀਜ਼ ਉਹ ਬਣਾਓ ਜਿਹੜਾ ਪਰਿਵਾਰਕ ਬਹਿ ਕੇ ਵੇਖ ਲਈ।
ਉਦਣ ਅਸੀਂ ਕੀ ਹਾਸੇ ਬਹਾਨੇ ਗੱਲਾਂ ਕਰਨ ਡਏ ਆ ਉਸੇ ਜਿੱਦਣ ਸਭ ਆਪਾਂ ਆਪਾਂ ਵੀ ਦੋਵੇਂ ਜੀ ਆ, ਸਾਰਿਆਂ ਦੇ ਸਾਹਮਣੇ ਗੱਲਾਂ ਬਾਤਾਂ ਕਰਨ ਡੇ, ਤੇ ਇੱਕ ਨੇ ਕਮੈਂਟ ਕੀਤਾ, ਆਪਣੀ ਉਮਰ ਦੇ ਹਿਸਾਬ ਨਾਲ ਸ਼ਰਮ ਕਰੋ ਥੋੜੀ ਬਹੁਤੀ ਕੋ। ਲੈ ਦੱਸ।
ਆਹੋ, ਉਹ ਜਿਹੜੇ ਕਈ ਸੜੇ ਬੈਠੇ ਹੁੰਦੇ ਨਾ ਜ਼ਿਆਦੇ ਆਪਣੇ ਉਹ ਕੀ ਕਹਿੰਦੇ ਹੁੰਦੇ ਆਪਣੇ ਅਸੂਲ ਹੁੰਦੇ ਉਹਨਾਂ ਦੇ ਜ਼ਿੰਦਗੀ 'ਚ ਹਨਾ, ਉਹਨਾਂ ਦੇ ਅਸੂਲ ਆਪਣੇ ਘਰ ਵਿੱਚ ਵੀ ਨਹੀਂ ਚੱਲਦੇ ਹੁੰਦੇ।
ਆਹੋ। ਆ ਵੀ ਇੰਨੇ ਜ਼ਿਆਦੇ ਚੰਗੇ ਆ ਤੇ ਫਿਰ ਤੁਸੀਂ ਵੇਖੋ ਹੀ ਨਾ ਫਿਰ। ਮੈਂ ਕਿਹਾ ਇਹਦੇ ਵਿੱਚ ਸ਼ਰਮ ਵਾਲੀ ਕਿਹੜੀ ਗੱਲ, ਇਹਦੇ ਵਿੱਚ ਕੋਈ ਗੱਲ ਹੀ ਨਹੀਂ, ਓਦਾਂ ਹਾਸੇ ਹਾਸੇ ਤੇ ਕਈ ਗੱਲਾਂ ਕਰ ਲਈਦੀਆਂ ਵਾ ਨਾ।
ਆਹ ਉਹੀ ਕਹਿੰਦੇ ਨਾ, ਅਸੀਂ ਹਰ ਇੱਕ ਨੂੰ ਖੁਸ਼ ਨਹੀਂ ਕਰ ਸਕਦੇ, ਇਸ ਲਈ ਆਪਣੀ ਜ਼ਿੰਦਗੀ ਜੀਓ ਜਿੱਦਾਂ।
ਖੁਸ਼ ਨਹੀਂ ਕਰ ਸਕਦੇ। ਹੂੰ, ਇਹ ਤਾਂ ਗੱਲ ਹੈ ਹੀ ਆ।
ਇਹ ਗੱਲ ਸੁਣ ਕੇ ਮੈਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਤੂੰ ਵੀ ਮਨ ਇਮੋਸ਼ਨਲ ਜਿਹਾ ਹੋ ਗਿਆ ਯਾਰ, ਇਦਾਂ ਮਤਲਬ ਕਿ ਕਰਨ ਡਏ ਤੇ ਬੜੇ ਚਾਅ ਨਾਲ ਡਏ ਕਰਨ, ਤੇ ਇਹ ਤਾਂ
ਕਿਹੜੀ ਗੱਲੋਂ?
ਹੂੰ।
ਲੱਗਦਾ ਵੀ ਮੈਨੂੰ ਵੀਡੀਓ 'ਚ ਸਾਨੂੰ ਹਟਣਾ ਹੀ ਪੈਣਾ।
ਐਵੇਂ ਹਟ ਜਾਣਾ ਤੁਸੀਂ।
ਇਦਾਂ ਦੇ ਕਮੈਂਟ ਫਿਰ ਕਰਦੇ, ਫਿਰ ਜੀ ਜਿਹਾ ਨਹੀਂ ਨਾ ਕਰਦਾ।
ਫਿਰ ਤੁਸੀਂ ਹੁਣ ਅੱਜ ਸੀਨ ਕਰੋ ਇਹਨਾਂ, ਜੇ ਹਟ ਜਾਣਾ ਤੇ ਬਸ ਸੌਂ ਜਾਓ ਫਿਰ ਹੁਣ।
ਆਹੋ,
ਸੁੱਤੇ ਹੀ ਆ ਜੀ।
ਤੇ ਜਦੋਂ ਸੀਨ ਹੋਊਗਾ ਫਿਰ ਤੁਹਾਨੂੰ ਠਾਲ ਲੈਂਦੇ ਆ।
ਟਕਾਈ ਵੀ ਨਹੀਂ ਆਉਣੀ ਜਿੱਥੇ ਬੰਦਾ ਗਿੱਝ ਜੇ ਨਾ।
ਸਹੀ ਗੱਲ ਆ, ਕਿਤੇ ਨਾ ਜੇ ਕਿਤੇ ਗਏ ਆਏ ਹੋਣ ਨਾ,
ਗੱਲ ਉਹਦੇ ਉਹ ਆ ਗਈ ਵੀ ਜਿਸ ਤਰ੍ਹਾਂ ਤਾਸ਼ ਖੇਡਣ ਵਾਲਾ ਇੱਕ ਦਿਨ ਨਾ ਨਾ ਜਾਵੇ, ਉਹਦਾ ਧਿਆਨ ਉੱਥੇ ਹੁੰਦਾ, ਭਾਵੇਂ ਘਰ ਕੰਮ ਕਰੇ, ਧਿਆਨ ਤਾਸ਼ 'ਚ ਹੁੰਦਾ ਉਹਦਾ।
ਘਰ ਭਾਵੇਂ ਵਿਹਲੇ ਬੈਰ ਹੋ ਨਾ, ਧਿਆਨ ਇਹੋ ਹੁੰਦਾ ਵੀ ਹਾਏ ਅੱਜ ਜਾਣਾ ਸੀ, ਅੱਜ ਛੁੱਟੀ ਹੋ ਗਈ, ਇੱਦਾਂ ਉੱਦਾਂ ਹੁੰਦਾ ਵਾ।
ਹਾਂ।
ਉਹ ਨਹੀਂ ਕੋਈ ਗੱਲ ਵੀ ਨਹੀਂ ਇਮੋਸ਼ਨਲ ਅਸੀਂ ਕਿਉਂ ਨਾ, ਉਹ ਗੱਲਾਂ ਚੋਂ ਗੱਲ ਹੋਇਆ ਕਿ ਵੀ ਆਪੋ ਆਪਣੀ ਸੋਚ ਵਾ ਹਰ ਇੱਕ ਦੀ ਗੱਲ ਕਰਨ ਦੀ। ਵੀ ਚਲੋ ਸੋਹਣੀ ਗੱਲ ਕਰੋ, ਇਹਦੇ ਵਿੱਚ ਕੀ ਜੇ ਹਾਸਾ ਖੇਡਾ ਸਾਰੀ ਦੁਨੀਆ ਕਰਦੀ ਆ, ਇਹਦੇ ਵਿੱਚ ਕੋਈ ਉਮਰ ਵੀ ਸਾਡੀ ਕੋਈ
ਬਿਲਕੁਲ ਜੀ।
ਇਹ ਰੀਅਲ ਸਟੋਰੀ ਹੈ
ਬਹੁਤ ਜ਼ਿਆਦਾ ਨਹੀਂ ਹੋ ਗਈ
ਆ
ਸਹੀ।
ਵੀ ਸੱਤਰਾਂ ਅੱਸੀਆਂ ਨੂੰ ਪਹੁੰਚ ਗਏ ਆਪਾਂ ਵੀ
ਇਹ
ਨਹੀਂ ਨਹੀਂ, ਉਹ ਜਿਹੜਾ ਆਂਦੇ ਨਾ ਦਿਲ ਹੋਣਾ ਚਾਹੀਦਾ ਜਵਾਨ ਤੇ ਉਮਰਾਂ 'ਚ ਕੀ ਰੱਖਿਆ।
ਸਾਨੂੰ ਐਡੀ ਗੱਲ ਆ।
ਗੱਲ ਤੇ ਇਹ ਆ ਵੀ ਬੰਦਾ ਭਾਵੇਂ ਬੁੱਢਾ ਹੋ ਜਾਏ, ਦਿਲ ਬੁੱਢਾ ਨਹੀਂ ਹੁੰਦਾ।
ਆਹੋ।
ਚਲੋ ਹਾਸਾ ਮਜ਼ਾਕ ਕਰੀਦਾ ਵਾ, ਕਿਉਂਕਿ ਆਪਾਂ ਆਪ ਵੀ ਹੱਸੀਦਾ ਵਾ, ਕਿਉਂਕਿ ਜਿਹੜਾ ਬੰਦਾ ਆਂਦੇ ਹੱਸਦਾ ਨਹੀਂ ਉਹ ਤੇ ਬਿਮਾਰ ਆ, ਡਾਕਟਰ ਕਹਿੰਦੇ ਆ ਇਹ ਗੱਲ।
ਹੂੰ। ਅੱਜ ਕੱਲ ਹਰ ਇੱਕ ਨੂੰ ਕੋਈ ਨਾ ਕੋਈ ਟੈਨਸ਼ਨ ਵਾ, ਮਜਬੂਰੀ ਆ। ਘੜੀ ਗੱਲਾਂ ਬਾਤਾਂ ਕਰੋ, ਹੱਸ ਖੇਡ ਕੇ ਟਾਈਮ ਪਾਸ ਹੋ ਜਾਂਦਾ।
ਇੱਕ ਉਹ ਨੀ, ਜੇ ਜੇ ਕੋਈ ਰੋਈ ਜਾਵੇ, ਦੁੱਖ ਸੁਣਾਈ ਜਾਵੇ ਆਪਣੇ ਹਨਾ, ਫਿਰ ਕਹਿੰਦੇ ਹੁੰਦੇ ਨਾ, ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ।
ਦੀ ਆਦਤ ਪਾ ਸੱਜਣਾ, ਆਹੋ।
ਹਾਂ।
ਜੇ ਫਿਰ ਕੋਈ ਰੋਈ ਵੀ ਜਾਵੇ ਨਾ ਮਨਪ੍ਰੀਤ, ਉਹਦੇ ਲਾਗੇ ਕੋਈ ਇੱਕ ਵਾਰ ਗੱਲ ਸੁਣੂਗਾ, ਕੋਈ ਦੋ ਵਾਰ ਗੱਲ ਸੁਣੂਗਾ, ਤੀਜੀ ਵਾਰ ਉਹਦਾ ਰਾਹ ਛੱਡ ਜਾਂਦੇ ਲੋਕੀ, ਆਂਦੇ ਹਾਂ ਇਹਦੇ ਲਾਗੇ ਕੀ ਖਲੋਣਾ, ਇਹਨੇ ਤਾਂ ਰੋ ਰੋ ਹੀ ਗੱਲਾਂ ਕਰਨੀਆਂ।
ਹਾਂ, ਉਹਦੇ ਲਾਗੇ ਨਹੀਂ ਕੋਈ ਬਹਿੰਦਾ। ਹਾਂ। ਹੂੰ। ਬਾਕੀ ਕਮੈਂਟਾਂ ਤੇ ਏਡਾ ਯਕੀਨ ਨਹੀਂ ਕਰੀਦਾ ਹੁੰਦਾ, ਕਹਿੰਦੇ ਹੁੰਦੇ ਚਾਰ ਲੋਕ ਖਲੋਤੇ, ਗੱਲਾਂ ਰਲ ਮਿਲ ਕੇ ਚਾਲੀ ਹੋਈਆਂ, ਅਫਵਾਹਾਂ ਚਾਰ ਸੌ ਉੱਡ ਜਾਂਦੀਆਂ।
<laughs> ਸਹੀ ਗੱਲ ਵਾ। ਚਵਾਂ ਤੋਂ ਚਾਲੀ ਤੇ ਚਾ
ਬਸ ਜੇ ਆਪਾਂ ਸਹੀ ਆ ਨਾ, ਆਪਣੀ ਮਤਲਬ ਸਾਡੀ ਇੱਜ਼ਤ ਸਹੀ ਆ, ਆਪਾਂ ਸਾਰੇ ਸਹੀ ਆ, ਫਿਰ ਕੋਈ ਚੱਕਰ ਨਹੀਂ ਹੁੰਦਾ।
ਹੂੰ। ਬਾਕੀ ਜਿਹੜੀ ਗੱਲ ਕਰਨ ਡੇ ਕਰਨ ਵੀ ਸਾਹਮਣੇ ਡਏ ਸਾਰਿਆਂ ਦੇ, ਆਪਾਂ ਕਿਹੜਾ ਚੋਰੀ ਕਰਦੇ ਆ?
ਹਾਂ।
ਤੇ ਇਹਦੇ ਵਿੱਚ ਕਿਹੜੀ ਕੋਈ ਮਾੜੀ ਗੱਲ ਹੁੰਦੀ ਆ? ਭੈਣ ਭਰਾਵਾਂ ਵਾਲੇ ਆ, ਧੀਆਂ ਪੁੱਤਾਂ ਵਾਲੇ ਆ, ਅਸੀਂ ਕਿਹੜੇ ਵੀ ਕੋਈ ਛੜੇ ਛਾਂਟ ਆ ਵੀ ਬਾਹਰੋਂ ਆਏ ਆ ਤੇ ਸਾਨੂੰ ਗੱਲ ਕਰਨ ਦਾ ਪਤਾ ਨਹੀਂ ਲੱਗਦਾ।
ਹੂੰ। ਇਨਸਾਨ ਜਿਹੜਾ ਉਹ ਆਪਣੇ ਆਪ ਨੂੰ ਨਹੀਂ ਬਦਲ ਸਕਦਾ ਹਨਾ, ਤੇ ਦੁਨੀਆ ਨੂੰ ਬਦਲ ਕੇ ਸੋਚਣਾ ਹੀ ਕਿੰਨੇ ਆ।
ਹੂੰ। ਆਹੋ। ਬਾਕੀ ਚਲੋ
ਮੈਂ ਦੁਬਾਰਾ ਫੇਰ ਬੇਨਤੀ ਕਰਦਾ ਸਾਰੇ ਭੈਣ ਭਰਾ ਨੂੰ ਵੀ ਜਿਹੜੇ ਸਾਡੇ ਜਿੰਨੇ ਵੀ ਸਾਡੀਆਂ ਵੀਡੀਓ ਆ ਰਹੀਆਂ ਚੈਨਲਾਂ ਤੇ, ਪੰਜਾਬੀ ਲਾਈਫ ਆ, ਬਲਜੀਤ ਮਨਪ੍ਰੀਤ ਚੈਨਲ ਆ, ਵਸਦਾ ਪੰਜਾਬ ਆ, ਸਾਰਿਆਂ ਨੂੰ ਵੱਧ ਤੋਂ ਵੱਧ ਉਹੋ ਹੀ ਬਲਜੀਤ ਮਨਪ੍ਰੀਤ ਚੈਨਲ, ਰਘਬੀਰ ਬਲਜੀਤ ਚੈਨਲ ਹੈਗਾ ਵਾ, ਵੀ ਸਾਰੇ ਜਿੰਨੇ ਸਾਡੇ ਚੈਨਲ ਤੇ ਵੀਡੀਓ ਚੱਲ ਰਹੀਆਂ ਵਾ, ਸਾਰਿਆਂ ਨੂੰ ਭੈਣ ਭਰਾ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਸਬਸਕ੍ਰਾਈਬਰ ਵਧਾਓ ਸਾਡੇ, ਦੂਸਰਿਆਂ ਨੂੰ ਵੀ ਹੋਰ
ਸਾਰਿਆਂ ਦੇ ਨਾਂ ਲੈ ਦੋ ਹੋਣਗੇ। ਹੂੰ। ਹੂੰ। ਹੂੰ।
ਬਾਕੀ ਤੇ ਬਾਕੀ ਸਾਰੇ ਬਾਕੀ ਸਾਰੇ ਚੰਗੇ ਹੀ ਆ, ਤੇ ਜਿਹੜਾ ਬੰਦਾ ਗੱਲ ਕਰਦਾ ਨਾ, ਉਹ ਇੱਕ ਨਾ ਸ਼ੀਸ਼ੇ ਖਲੋ ਕੇ ਆਪਣੇ ਆਪ ਵੇਖੇ ਕਿ ਮੈਂ ਕੀ ਚੀਜ਼ ਹਾਂ।
ਆਪਣੇ ਭੈਣ ਭਰਾ ਨੂੰ ਵੀ ਆਪੋ। ਹਾਂ ਆਹ ਇਹ ਤਾਂ ਗੱਲ ਹੈ ਹੀ, ਚਲੋ।
ਆਪਣੇ ਆਪ ਨਿਗਾਹ ਮਾਰੇ ਕਿ ਮੇਰੇ 'ਚ ਕੀ ਕਮੀਆਂ, ਕਿ ਮੈਂ ਕਿਉਂ ਗੱਲ ਗੱਲਾਂ ਕਿਹਨੂੰ ਕਰਨ ਡਿਆ।
ਹੂੰ
ਹੂੰ ਹੂੰ।
ਆਪਣੇ ਆਪ ਸੁਧਾਰ ਲਓ ਬੰਦਾ।
ਇੱਕ ਦਿਨ ਧਰਮ
ਮਨਜੋਤ ਸਿੰਘ, ਮੈਂ ਇੱਕ ਗੱਲ ਦੱਸਾਂ,
ਪਿੱਛੇ ਜੇ ਲੋਕੀ ਪਹਿਲਾਂ ਲੋਕੀ ਬੁੜੀਆਂ ਕਹਿੰਦੇ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ, ਸਹਿਜ ਸੁਭਾਅ ਦੀ
ਆਹੋ,
ਪਹਿਲੀ ਗੱਲ ਇਹ ਆ ਵੀ ਸਭ ਤੋਂ ਪਹਿਲਾਂ ਇਹ ਆ ਵੀ ਹਰ ਇੱਕ ਬੰਦੇ ਨੂੰ ਆਪਣਾ ਚਿਹਰਾ, ਆਪਣਾ ਬੱਚਾ, ਬਗਾਨੀ ਜਨਾਨੀ ਸੋਹਣੇ ਲੱਗਦੇ ਆ।
ਗੱਲ।
ਨਹੀਂ, ਮੈਨੂੰ ਤਾਂ ਆਪਣੀ ਲੱਗਦੀ।
ਨਹੀਂ ਪੁੱਤਰਾ, ਮੈਂ ਗੱਲ ਕਰਦਾ ਕਈਆਂ ਨੂੰ, ਕਈਆਂ ਦੀ ਗੱਲ ਕਰਦਾ।
ਨਹੀਂ ਤੈਨੂੰ ਤੇ ਆਪਣੀ ਲੱਗਦੀ ਆ।
ਵੀਡੀਓ ਚ ਬਗਾਨੀ ਹੁੰਦੀ ਨਾ ਹਰ ਵਾਰੀ।
ਆਹੋ, ਤਾਂ ਕਰਕੇ ਆਪਣੀ ਜ਼ਿਆਦਾ ਚੰਗੀ ਲੱਗਦੀ ਆ ਨਾ।
ਆਹੋ।
ਆਹੋ, ਇਹਦੀਆਂ ਹੁਣ ਕਿੰਨੀਆਂ ਜਨਾਨੀਆਂ ਹੋ ਗਈਆਂ ਵਾ, ਇਹ ਤਾਂ ਗੱਲ ਹੈ ਹੀ ਆ।
ਨਹੀਂ ਆਪਣਾ
ਆਹੋ, ਇਹ ਲੁੱਚਾ ਬੰਦਾ ਹੋ ਗਿਆ।
ਜੇ ਇਹ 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 ਵੀ ਲੁੱਚਾ ਬੰਦਾ ਹੋ ਗਿਆ, ਜੇ ਹੁਣ ਤੈਨੂੰ ਨਾ ਕਵੇ ਮੈਨੂੰ ਆਪਣੀ ਸੋਹਣੀ ਲੱਗਦੀ, ਫੇਰ ਨੀ ਗੱਲ ਬਣਦੀ, ਕਿਉਂਕਿ ਤੇਰੇ ਮੂੰਹ ਤੇ ਬੈਠਾ ਇੰਨੀ ਗੱਲ ਕਹਿ ਨੀ ਨਾ
ਆਹੋ।
ਹੁਣ ਕਹਿਣ ਕਹਿ ਹੁਣ ਕਹਿਣੀ ਸੀ ਨਾ, ਹੁਣ ਸਭ
ਸਕਦਾ।
ਨਹੀਂ, ਉਹਨੂੰ ਪਤਾ ਵਾ।
ਤੋਂ ਬਲੌਗ ਬਣ ਡਿਆ ਸੀ।
ਨਹੀਂ, ਸਾਡੀ ਗੱਲ ਹੀ ਇੱਕ ਆ ਜੀ, ਜੇ ਮੈਂ ਲੁੱਚਾ ਲੱਚਾ ਹੋਵਾਂ ਤਾਂ ਮੇਰਾ ਕੋਈ ਫੋਨ ਨਾ ਹੋਵੇ ਵੱਖਰਾ ਵੱਖਰਾ।
ਆਹੋ।
ਸਹੀ ਗੱਲ ਆ।
ਤੁਹਾਡਾ ਦਿਲ ਵੀ ਦੋਵਾਂ ਦਾ ਇੱਕ, ਤੁਹਾਡਾ ਫੋਨ ਵੀ ਦੋਵਾਂ ਦਾ ਇੱਕ ਵਾ।
ਹਾਂ।
ਆਹੋ।
ਚਲੋ ਮਾਲਕ ਕਿਰਪਾ ਕਰੇ ਤੁਹਾਨੂੰ।
ਪੈਸਾ ਪੈਸਾ ਮੈਂ ਕਢਾਉਣਾ ਵਾ, ਇਹਦੇ ਇਹਦੇ ਮੈਸੇਜਾਂ ਨਾਲ ਟਰਨ ਕਰਕੇ ਪੈਸਾ ਇਹਨੇ ਕਢਾਉਣਾ ਮੇਰੇ ਕੋਲ ਮੈਸੇਜ।
ਪੁੱਤ ਮੈਂ ਸਾਰੀਆਂ ਗੱਲਾਂ ਨਾਲ ਸਹਿਮਤ ਆ, ਮੈਂ ਆਨਾ ਵੀ ਚਲੋ ਮਾਲਕ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ, ਮਾਲਕ ਤੁਹਾਡੀ ਵੱਡੀ ਵੱਡੀ ਉਮਰ ਕਰੇ ਸੱਚੇ
ਰੁਪਈਆ ਨਹੀਂ ਅਸੀਂ ਇੱਕ ਦੂਜੇ ਨੂੰ ਦੇ ਸਕਦੇ।
ਆਹੋ, ਮਨਜੋਤ ਠੀਕ ਠਾਕ ਰਵੇ, ਪਰਿਵਾਰ ਬੱਝਾ ਵਾ ਬਣਿਆ ਰਵੇ।
ਪਾਤਸ਼ਾਹ। ਆ ਮਾਲਕ ਇਹ ਆ ਵੀ ਮਨਜੋਤ ਠੀਕ ਠਾਕ ਰਹੇ ਆਪਣੇ ਬੱਚਿਆਂ ਦੇ ਵਿੱਚ, ਇਹਨਾਂ ਦੇ ਆਸਰੇ ਨਾਲ ਹੀ ਵੀ ਚਲੋ ਸਾਡਾ ਵੀ ਦਾਲ ਫੁਲਕਾ ਚੱਲਣ ਡੇ, ਇਹਨਾਂ ਦੇ ਆਸਰੇ ਚੱਲਣ ਡਿਆ।
ਆਪਾਂ ਵੀ ਇਹਨਾਂ ਦੇ ਆਸਰੇ ਭੱਜੇ ਫਿਰਦੇ ਆਉਂਦੇ ਆ। ਆਹੋ, ਕੁਛ ਨਾ ਕੁਛ।
ਤੇ ਸਾਨੂੰ ਉਹਦਾ ਗਲੀਆਂ ਦੇ ਕੱਖ ਵਾਂ ਅਸੀਂ ਰੁਲਦੇ ਫਿਰਦੇ, ਸਾਨੂੰ ਕੌਣ ਪੁੱਛਦਾ ਉਦਾਂ?
ਮਹਾਰਾਜ ਚਲਾਉਣ ਵਾਲਾ,
ਹੂੰ।
ਰੱਬ ਚਲਾਉਣ ਵਾਲਾ, ਸਾਨੂੰ ਕੀ ਪਤਾ ਤੁਹਾਡੇ ਪਿੱਛੇ ਨਹੀਂ ਮਿਲਣ ਡਿਆ।
ਨਹੀਂ ਨਹੀਂ, ਫੇ- ਫਿਰ ਉਹ ਚਲੋ ਹੁੰਦਾ ਹੀ ਆ, ਪਰ ਇਹ ਵੀ ਇੰਨੀਆਂ ਦੁਨੀਆ ਦੇ ਵਿੱਚ ਜਾਗਰੂਕ ਕਰਾਉਣਾ
ਨਹੀਂ ਉਹ ਹਾਂ, ਉਹ ਤੇ ਗੱਲ ਕਿਸੇ ਦਾ।
ਕਈ ਵਾਰੀ ਮੈਨੂੰ ਕਈ ਵਾਰੀ ਮੈਨੂੰ ਹੋਣ ਡਿਆ ਕਈ ਵਾਰੀ ਮੈਨੂੰ ਹੋਣ ਡਿਆ ਹੁੰਦਾ ਵਾ ਬਸ ਕਰੀਏ ਹੁਣ, ਵੀਡੀਓ ਨਹੀਂ ਬਣਾਉਣੀ ਆ, ਕੋਈ ਹੋਰ ਕਰਦੇ ਆ।
ਕਰਾਉਣ ਵਾਲੇ ਤੁਸੀਂ ਸਾਨੂੰ, ਸਾਡੇ ਚਿਹਰੇ ਗਾੜੀ ਲੋਕਾਂ ਦੇ ਲਿਆਉਣ ਵਾਲੇ ਤੁਸੀਂ ਆ।
ਫੇਰ ਮੈਨੂੰ ਹੋਊਗਾ ਜਿਹੜੇ ਇੰਨੇ ਜਣੇ ਨਾਲ ਜੁੜੇ ਆ ਉਹ ਕੀ ਕਰਨਗੇ ਭਲਾ।
ਆਹੋ, ਇੱਕ ਦਿਨ ਹੀ ਨਾ ਵੀਡੀਓ ਆਵੇ ਤੇ ਕਹਿਣ ਡੈ ਪੈਂਦੇ ਵੀਡੀਓ ਕਿਉਂ ਨਹੀਂ ਆਈ, ਹਨਾ।
ਹਾਂ ਹਾਂ
ਨਾ ਉਹ ਕਹਿੰਦੀ ਦਿਹਾੜੀ ਲਾਉਣ ਚੱਲ ਜਾਂਗੇ, ਹੋਰ ਫਿਰ ਕੀ ਹੋਊਗਾ?
ਕੰਮ ਤੇ ਕਰਨਾ ਹੀ ਪੈਣਾ ਭੈਣੇ।
ਕੰਮ ਤੇ ਕਰਨਾ ਹੀ ਆ।
ਹਾਂ
ਇਹ ਆ ਵੀ ਚਲੋ ਮੇਰੇ ਕੋਲ ਬੁੱਢੇ ਕੋਲ ਹੋਣਾ ਤੇ ਕੋਈ ਨਹੀਂ, ਕਿਸੇ ਦਾ ਘਾਹ ਖੋਦ ਦੂੰਗਾ, ਕਿਸੇ ਦੇ ਬੂਟੇ ਨੂੰ ਪਾਣੀ ਪਾ ਦੂੰਗਾ।
ਨਹੀਂ, ਉਹ ਵੀ ਤੇ ਕੰਮ ਹੀ ਆ, ਉਹ ਵੀ ਤੇ ਕੰਮ ਹੀ ਆ।
ਹਾਂ।
ਇਹ ਜੇ ਇੱਕ ਰਸਤਾ ਬੰਦ ਹੁੰਦਾ ਨਾ, ਰੱਬ ਸੌ ਖੋਲ ਦਿੰਦਾ।
ਸੌ ਖੋਲਦਾ, ਇਹ ਤੇ ਗੱਲ ਹੈ ਹੀ ਆ।
ਸਹੀ ਗੱਲ। ਚਲੋ ਮਾਲਕ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ, ਏਦਾਂ ਹੀ ਕੰਮ ਚਲਾਈ, ਏਦਾਂ ਹੀ ਚੱਲਣੇ ਆ,
ਮਾਲਕ ਚਲੋ ਜਿੱਥੇ ਤੁਰੇ ਆ ਆਪਾਂ।
ਕੋਈ ਕਿਸੇ ਦੀ
ਕੰਮ ਰੁਕਣਾ ਨਹੀਂ ਕੋਈ ਵੀ ਕਿਸੇ ਦਾ,
ਹੂੰ।
ਕੋਈ ਕਿਸੇ ਦੇ ਦਿੰਦਾ ਨਹੀਂ, ਕੋਈ ਕਿਸੇ ਨੂੰ ਖਵਾਲਦਾ ਨਹੀਂ।
ਉਹ ਪ੍ਰਮਾਤਮਾ ਦੇ ਰਿਹਾ ਸੱਚੇ ਪਾਤਸ਼ਾਹ।
ਨਹੀਂ, ਪਰ ਹੀਲਾ ਵਸੀਲਾ ਤੇ ਹੁੰਦਾ ਵਾ, ਐਡੀ ਗੱਲ ਥੋੜੀ ਆ। ਹੁਣ ਸਿੱਧਾ ਜਾ ਕੇ ਬੰਦਾ ਆ ਕੇ ਮੈਂ ਦਰਿਆ ਪਾਰ ਕਰਦਾ ਤੇ ਉਹ ਕਿੱਦਾਂ ਕਰ ਲੂਗਾ? ਬੇੜੀ ਪਊਗੀ, ਮਲਾਹ ਹੋਊਗਾ, ਫੇਰ ਹੀ ਪਾਰ ਹੁੰਦਾ।
ਏਦਾਂ ਹੀ ਆ ਹੁਣ, ਉੱਪਰਲੇ ਡੰਡੇ ਨੂੰ ਹੱਥ ਤੇ ਪੈਣਾ ਨਹੀਂਗਾ ਸਿੱਧਾ ਜਿਹਾ।
ਜਿਹੜੇ ਉਹ ਪਾਕਿਸਤਾਨ ਡੁੱਬੇ ਆ ਕਿੰਨੇ ਹਨਾ ਪਰਿਵਾਰ, ਉਹ ਉਹ ਮੇਰੇ ਹਿਸਾਬ ਨਾਲ ਵਲੌਗਰ ਹੀ ਮੁੰਡੇ, ਕਿਉਂਕਿ ਉਹਨਾਂ ਦੇ ਕਿੰਨੀਆਂ ਪੋਸਟਾਂ ਜੀਆਂ ਹੋਣਦੀਆਂ ਹਨਾ, ਕਦੀ ਕੋਈ ਆ ਜਾਂਦੀ ਅੱਗੇ, ਕਦੀ ਕੋਈ ਆ ਜਾਂਦੀ।
ਹੂੰ।
ਉਹ ਕਹਿੰਦੇ ਅਸੀਂ ਦਰਿਆ ਦੇ ਵਿੱਚ ਜਾ ਕੇ ਦੱਸਦੇ ਆ। ਤੇ ਜਦੋਂ ਅਸੀਂ ਵਿਸਾਖੀ ਤੇ ਗਏ ਸੀਗੇ ਨਾ, ਅਸੀਂ ਵੀ ਦਰਿਆ ਦੇ ਵਿੱਚ ਜੀ ਗਏ ਸੀਗੇ ਬੇੜੀ ਤੇ। ਉਹ ਜਦੋਂ ਹੁਣ ਜਾ ਕੇ ਵੇਖੀਦਾ ਨਾ, ਉਹ ਪੂਰਾ ਹੀ ਮਤਲਬ ਭਰਿਆ ਪਿਆ ਦਰਿਆ, ਕਿੰਨਾ ਭਰਿਆ ਵਾ ਹਨਾ।
ਬੜਾ ਭਰਿਆ ਹੁਣ ਤੇ ਮੀਂਹ ਕਿੰਨੇ ਪੈਣ ਡੇ।
ਹਾਂ, ਤੇ ਉਹ ਵਿੱਚ ਕੁਛ ਵੀ ਨੀ ਉਹਦੇ ਰੇਤਾ ਰੂਤਾ ਜੀ। ਮੈਂ ਜਦ ਵੇਖ ਕੇ ਤੇ ਡੈਬੂ ਕੇ ਕਹਿਣਾ, ਤੇਰਾ ਜਿਹੜਾ ਦਿਲ ਬਹੁਤ ਵਧੀਆ, ਤੂੰ ਉੱਥੇ ਲੈ ਕੇ ਗਈ ਆ।
ਵੀ ਮੇਰਾ ਦਿਲ ਡਰਦਾ ਸੀ ਉਦੋਂ ਕਿ
ਡਰੀਦਾ ਵਾ ਪਾਣੀ ਤੋਂ ਤਾਂ ਡਰੀਦਾ ਵਾ।
ਮੈਂ ਉਦੋਂ ਬੜਾ
ਹਾਂ, ਉਹ ਉਹ ਤੇ ਬੜੀ ਰੇਤਾ ਸੀਗੀ ਜਿੰਨੀ ਮਤਲਬ
ਹੂੰ।
ਨਹੀਂ ਪਾਣੀ ਦਾ
ਵਾਵਾ ਹੀ ਅਜੇ ਅੱਧੇ ਕਿੱਲੇ ਤੋਂ ਵੀ ਉੱਪਰ ਹੀਗੀ ਉਹਨੂੰ।
ਉਦੋਂ ਪੁੱਤ ਉਦੋਂ ਕੀ ਹੁੰਦਾ ਵੀ ਉਦੋਂ ਨਾ ਪਾਣੀ ਘੱਟ ਹੁੰਦਾ, ਮੀਂਹ ਮਾਂ ਦੇ ਪਏ ਨਹੀਂ ਹੁੰਦੇ, ਉਦੋਂ ਪਾਣੀ ਬਿਲਕੁਲ ਘੱਟ ਹੋਇਆ ਹੁੰਦਾ।
ਹਾਂ, ਉਦੋਂ ਤਾਂ ਪਾਣੀ ਹੁੰਦਾ ਨੀ। ਹੂੰ। ਤੇ ਇਹਨੇ ਮੈਨੂੰ ਕਹਿ ਕਹਿ ਕੇ ਮੈਨੂੰ ਵੀ ਹੁਣ ਡਰ ਲਵਾਤਾ।
ਅਸੀਂ ਆਪਣੇ ਭਾਪੇ ਕੋ ਗਏ ਸੀ ਕਲਕੱਤੇ, ਸਹੁ ਸਹੁਰਾ ਸਾਹਿਬ ਉੱਥੇ ਡਿਊ ਨੌਕਰੀ ਕਰਦੇ ਕਲਕੱਤੇ, ਮੈਂ ਤੇ ਗੁਰਸਾਹਿਬ ਤੇ ਬੇਬੀ ਹਰਜੀਤ ਹੀ ਨਿੱਕਾ ਜਿਹਾ ਸਾਲ ਕੁ ਦਾ, ਡੇਢ ਦੋਵਾਂ ਕੁ ਸਾਲਾਂ ਦਾ।
ਹੂੰ ਹੂੰ
ਅਸੀਂ ਗਏ ਹਾਂ ਉੱਥੇ ਤੇ ਉੱਥੇ ਨਿੱਕੋ ਪਾਰਕ ਘੁੰਮਣ ਗਏ।
ਹੂੰ
ਸਾਰਾ ਕੁਝ ਘੁੰਮਣ ਉਹ ਕਿਤੇ ਇੱਥੋਂ ਚੜ੍ਹਨ ਤਾਂ ਉੱਧਰੋਂ ਉਤਰਨ ਤੇ ਮੈਨੂੰ ਕਹਿਣ ਤੂੰ ਵੀ ਹੂਟਾ ਲੈ, ਮੈਨੂੰ ਡਰ ਲੱਗਦਾ ਸੀ ਬੜਾ, ਮੈਂ ਕਿਹਾ ਮੈਂ ਨਹੀਂ ਲੈਣਾ।
ਹੂੰ
ਇਹਨਾਂ ਨੂੰ ਮੈਂ ਕਿਹਾ ਤੁਸੀਂ ਲੈ ਲਓ, ਤੁਹਾਡਾ ਜੀਅ ਕਰਦਾ, ਤੇ ਇਹਨਾਂ ਨੇ ਭੈਣ ਭਰਾਵਾਂ ਨੇ ਸਾਰੇ ਹੂਟੇ ਲਏ ਤੇ ਮੈਂ ਇੱਕ ਨਹੀਂ ਲਿਆ।
ਹੂੰ।
ਉਹ ਜਿਹੜਾ ਪਾਣੀ ਦੇ ਵਿੱਚ ਨਹੀਂ ਬੇੜੀ ਜੀ ਪੈਰ ਏਦਾਂ ਮਾਰੀ ਦੇ,
ਮੈਨੂੰ ਆਪ ਬੜਾ ਡਰ ਲੱਗਦਾ।
ਹਾਂ ਹਾਂ।
ਉਹ ਉਹੀ ਹੀ ਤੇ ਹੋਰ ਕਿੱਥੇ ਕੀ।
ਉਹ ਵੀ ਜਿਹੜਾ ਕਿ ਤਾਂਹ ਨੂੰ ਚੜੇ ਸੀ, ਜਦੋਂ ਇੱਕ ਵਾਰ ਸਮੁੰਦਰ ਪਾਰ ਕੀਤਾ ਸੀ, ਉਦਾਂ ਹੀ ਅੱਡ ਆਪ ਜਦੋਂ ਅੱਡੇ 'ਚ ਗਏ ਹਾਂ, ਇੱਥੇ ਰਥ ਮੇਲਾ ਲੱਗਦਾ ਸੀਗਾ, ਉੱਥੋਂ ਵੀ ਸਮੁੰਦਰ ਪਾਰ ਕਰਦੇ ਨਾ ਇੰਝ ਇੰਝ ਕਰਕੇ, ਤੇ ਮੈਂ ਨਹੀਂ ਮੈਂ ਨਹੀਂ ਜਾ ਸਕਦੀ,
ਹੂੰ।
ਹੂੰ।
ਮੈਨੂੰ ਆਪ ਬੜਾ ਪਾਣੀ ਤੋਂ ਡਰ ਲੱਗਦਾ। ਆਪੋ ਆਪਣੀ।
ਮੈਨੂੰ ਪਹਿਲਾਂ ਨਹੀਂ ਲੱਗਦਾ, ਹੁਣ ਮੈਨੂੰ ਡਰ ਲੱਗਦਾ। ਤੇ ਆਹ ਐਕਸੀਡੈਂਟ ਤੋਂ ਬਾਅਦ ਤਾਂ ਬਹੁਤਾ ਹੀ ਲੱਗਦਾ ਡਰ।
ਹੂੰ। ਡਰ ਲੱਗਦਾ, ਚਲੋ ਮਾਲਕ ਕਿਰਪਾ ਕਰੇ, ਕੋਈ ਗੱਲ ਨਹੀਂ।
ਜਦੋਂ ਦੇ ਜਦੋਂ ਦੇ ਨਿਆਣੇ ਹੋ ਗਏ ਉਦੋਂ ਬੜਾ ਡਰ ਲੱਗਦਾ,
ਨਿਆਣੇ ਤੋਂ ਬਾਅਦ ਆ ਹੁਣ ਡਰ ਲੱਗਦਾ।
ਹੂੰ, ਇਹ ਤੇ ਹੈ ਹੀ।
ਪਹਿਲਾਂ ਨਹੀਂ ਡਰ ਲੱਗਦਾ।
ਡਰ ਇਹ ਲੱਗਦਾ ਵਾ ਵੀ ਕਿਤੇ ਅੰਗ ਪੈਰ ਨਾ ਟੁੱਟ ਜੇ, ਕਿੰਨੀ ਤਕਲੀਫ ਹੁੰਦੀ ਆ ਫਿਰ ਹਨਾ।
ਬਹੁਤਾ ਔਖਾ ਹੁੰਦਾ ਵਾ।
ਤੇ ਜਨਾਨੀ ਤੋਂ ਬਿਨਾਂ ਘਰ ਦਾ ਕੰਮ ਵੀ ਨਹੀਂ ਚੱਲਦਾ।
ਹੁਣ ਵੇਖਾਂ ਤੈਨੂੰ ਸੱਟ ਲੱਗੀ ਵੀਡੀਓ 'ਚ, ਮੈਨੂੰ ਲੱਗੀ ਆ, ਕਿੰਨੇ ਔਖੇ ਦਿਨ ਲੰਘਣ ਡਏ ਸਾਡੇ।
ਆਹੋ, ਔਖੇ ਲੰਘਣ ਦੇ, ਐਕਟਿੰਗ ਹੀ ਕਰਨੀ ਔਖੀ ਆ।
ਆਹੋ, ਉਹ ਕੀ ਕੀਤਾ ਵੀ ਮੈਂ ਉਹ ਲੱਤ ਨੂੰ ਹੱਥ ਪਾਇਆ ਤੇ ਇਹਨੇ ਉਹ ਮੇਰਾ ਹੱਥ ਫੜ ਲਿਆ ਫਟਾਫਟ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁੱਸਾ ਨਾ ਕਰੋ ਮੇਰੀ ਗੱਲ ਦਾ, ਮੈਂ ਉਦਾਂ ਮਜ਼ਾਕ ਕਰਨ ਡਿਆ ਸਾਰਿਆਂ ਨਾਲ।
ਆਹੋ, ਨਹੀਂ ਗੁੱਸਾ ਆਇਆ ਵੀ ਪਰ ਹਟ ਗਿਆ।
ਚਲੋ ਠੀਕ ਹੈ, ਇਦਾਂ ਹੀ ਕਹਿ ਦਿੰਦੇ।
ਚਲੋ ਮਿਲਦੇ ਆ ਅਗਲੇ ਵਲੋਗ ਦੇ ਨਾਲ।
ਓਕੇ।